ਮੈਂ ਤੁਹਾਨੂੰ ਗੱਲ ਸੁਣਾਉਣਾ, ਜਦੋਂ ਮੈਂ ਚੌਦਾਂ 'ਚ ਖੜਾ ਹੋਇਆ ਸੰਗਰੂਰ ਤੋਂ, ਮੈਂ ਲੌਂਗੋਵਾਲ ਦੇ ਇੱਕ ਪਿੰਡ ਚਲਾ ਗਿਆ ਵੋਟਾਂ ਮੰਗਣ ਵਾਸਤੇ। ਮੈਨੂੰ ਮਾਵਾਂ ਭੈਣਾਂ ਮਿਲੀਆਂ, ਕਹਿੰਦੇ ਪੁੱਤ ਤੇਰੇ ਨਾਲ ਹੀ ਆ, ਸਾਡੇ ਧੀਆਂ ਪੁੱਤ ਵੀ ਤੇਰੇ ਨਾਲ ਹੀ ਨੇ, ਚੱਲ ਜੂਨ ਸੁਧਰ ਜੇ, ਜੇ ਨੌਕਰੀਆਂ ਨੌਕਰੀਆਂ ਮਿਲ ਜਾਣਗੀਆਂ ਪੁੱਤ। ਮੈਂ ਕਿਹਾ ਹਾਂਜੀ। ਕਹਿੰਦੇ ਪੁੱਤ ਤੇਰੇ ਤਾਏ ਹੋਰਾਂ ਨੂੰ ਸਮਝਾ ਕੇ ਜਾਈ। ਮੈਂ ਕਿਹਾ ਵੀ ਕੀ ਹੋ ਗਿਆ? ਕਹਿੰਦੇ ਬਸ ਗੈਸ ਦੇ ਸਿਲੰਡਰ ਨਾ ਬਣਨ। ਮੈਂ ਕਿਹਾ ਗੈਸ ਦੇ ਸਿਲੰਡਰ ਨਾ ਬਣਨ, ਇਹ ਕੀ ਹੁੰਦਾ? ਕਹਿੰਦੇ ਪੁੱਤ ਮਹੀਨਾ ਰਹਿ ਗਿਆ ਵੋਟਾਂ 'ਚ, ਹੁਣ ਕਹਿੰਦੇ ਸ਼ਰਾਬ ਚੱਲੂਗੀ ਖੁੱਲੀ ਸਾਰੀਆਂ ਪਾਰਟੀਆਂ ਵੱਲੋਂ, ਉੱਥੇ ਇੱਕ ਥਾਵੇਂ ਲਾ ਲੈਣਗੇ, ਉੱਥੇ ਚੱਲੂ ਸ਼ਰਾਬ ਖੁੱਲੀ। ਫਿਰ ਜਦੋਂ ਤੇਰੇ ਤਾਏ ਹੋਰੀ ਪੀ ਕੇ ਡਿੱਗ ਪੈਂਦੇ ਨੇ, ਫਿਰ ਉਹਨਾਂ ਨੇ ਜੀਪਾਂ ਰੱਖੀਆਂ ਹੋਈਆਂ ਨੇ ਘਰੇ ਛੱਡਣ ਨੂੰ। ਕਹਿੰਦੀ ਘਰ ਮੂਹਰੇ ਆ ਕੇ ਤੇਰੇ ਤਾਏ ਹੋਰਾਂ ਨੂੰ ਐ ਸਿਲੰਡਰਾਂ ਵਾਂਗੂ ਐ ਰੋੜ ਕੇ ਛੱਡ ਕੇ ਜਾਂਦੇ ਨੇ। ਬਸ ਤੇਰੇ ਤਾਏ ਹੋਰਾਂ ਨੂੰ ਕਹਿੰਦੀ ਗੈਸ ਦੇ ਸਿਲੰਡਰ ਨਾ ਬਣਨ, ਬਾਕੀ ਤੂੰ ਜਿੱਤ ਜਾਏਗਾ। ਮੈਂ ਜਿੱਤ ਵੀ ਗਿਆ। ਮੈਂ ਵੀ ਤੁਹਾਨੂੰ ਬੇਨਤੀ ਕਰਦਾ, ਸਾਰੇ ਪੰਜਾਬ ਨੂੰ ਬੇਨਤੀ ਕਰਦਾ ਮੀਡੀਆ ਰਾਹੀਂ, ਗੈਸ ਦੇ ਸਿਲੰਡਰ ਨਾ ਬਣਿਓ।